ਸਰ ਜੀ, ਸਾਡੇ ਪਿੰਡ ਲੌਕਾ ਸਾਡੇ ਗੁਰਦੁਆਰਾ ਪੈਂਦਾ, ਨਾਲ ਹੀ ਸਾਡੇ ਖੇਤ ਪੈਂਦੇ ਆ। ਉੱਥੇ ਰੁੱਖ ਲਗਾਏ ਸੀ। ਰੁੱਖਾਂ ਦੇ ਗਵਾਂਢੀ ਸਾਡੇ ਲਾਗੇ ਕੁਲਦੀਪ ਸਿੰਘ ਗੁੱਖੀ ਔਰ ਲਾਡੀ, ਉਹਨਾਂ ਨੇ ਉਜਾੜਾ ਬਹੁਤ ਕੀਤਾ ਉੱਥੇ, ਉਹਦੇ ਰੁੱਖਾਂ ਨੂੰ ਖਵਾ ਦਿੱਤਾ। ਉਹ ਉਸੇ ਕੰਮ ਤੋਂ ਉਲਾਂਭਾ ਉਹਨਾਂ ਨੂੰ ਦਿੱਤਾ, ਉਹ ਮੇਰੇ ਨਾਲ ਗਾਲੀ ਗਲੋਚ ਕਰਨ ਲੱਗੇ। ਇਸੇ ਗੱਲੋਂ ਕੰਮ ਵੱਧਦਾ ਵੱਧਦਾ ਹੱਥੋਂ ਪਾਈ 'ਤੇ ਆ ਗਿਆ। ਉਹਨਾਂ ਕਿਹਾ ਵੀ ਸਾਨੂੰ ਅੱਗੇ ਵੀ ਤੂੰ ਪਿੰਡ 'ਚ ਲੋਕਾਂ ਨੂੰ ਕਹਿੰਦਾ ਵਾ ਵੀ ਇਹਨਾਂ ਦੇ ਡੰਗਰ ਵਾੜਦੇ ਆ, ਪਰ ਅੱਜ ਤੇਰਾ ਅਸੀਂ ਕੰਮ ਕਰ ਹੀ ਦਿੰਦੇ ਹਾਂ। ਇਸੇ ਗੱਲੋਂ ਮੈਨੂੰ ਘਰੇ ਕੁੱਟਦੇ ਕੁੱਟਦੇ ਘਰੇ ਲੈ ਗਏ ਆ। ਘਰੇ ਲੈ ਕੇ ਮੂੰਹ 'ਚ ਮੇਰੇ ਟਾਕੀ ਦੇ ਕੇ ਅਤੇ ਮੇਰੇ ਨਾਲ ਵੱਢਣਾ ਸ਼ੁਰੂ ਕਰਤਾ ਲੱਤਾਂ। ਪਹਿਲਾ ਟੱਪ ਮੇਰੇ ਇੱਥੇ ਮਾਰਿਆ ਗੋਡੇ 'ਤੇ, ਉੱਥੇ ਵੀ ਟਾਂਕੇ ਲੱਗੇ। ਬਾਅਦ 'ਚ ਮੇਰੇ ਜਦੋਂ ਦੋ ਟੱਪ ਥੱਲੇ ਮਾਰੇ, ਪੈਰ ਲਾਹੁਣ ਦੀ ਕੋਸ਼ਿਸ਼ ਕੀਤੀ, ਉਸ ਤੋਂ ਬਾਅਦ 'ਚ ਮੈਂ ਬੇਹੋਸ਼ ਹੋ ਗਿਆ। ਬਾਅਦ 'ਚ ਨਹੀਂ ਮੈਨੂੰ ਪਤਾ ਕੀ ਕੀਤਾ ਨਾ ਮੇਰੇ ਨਾਲ ਕੀ ਨਹੀਂ ਕੀਤਾ। ਘਰਦਿਆਂ ਨੇ ਲਾਈਨ ਪਟਰੀ ਆ ਲਾਗੇ ਚੱਲਦੀ, ਉੱਥੋਂ ਚੱਕਿਆ ਮੈਨੂੰ।
ਕਿਹੜੇ ਹਸਪਤਾਲ ਤੁਸੀਂ ਇਲਾਜ ਲਈ ਦਾਖਲ ਰਹੇ ਜੋ ਉੱਥੇ ਫਿਰ ਡਾਕਟਰਾਂ ਨੂੰ ਮਤਲਬ ਮਜਬੂਰ ਹੋ ਕੇ ਇਹ ਕੰਮ ਕਰਨਾ ਪਿਆ, ਲੱਤਾਂ ਦੀ ਕੱਟੀਆਂ ਗਈਆਂ?
ਹਾਂਜੀ, ਉਹ ਆਂਦੇ ਸੀ ਵੀ ਚਾਹੇ ਤੇ ਮੁੰਡਾ ਬਚਾ ਲਓ ਤੇ ਚਾਹੇ ਲੱਤਾਂ ਦਾ ਟੱਕ ਬਹੁਤ ਜ਼ਿਆਦਾ ਮਾਰਿਆ ਤੇ ਲੱਤਾਂ ਨਹੀਂ ਬਚਣੀਆਂ, ਜਾਂ ਮੁੰਡਾ ਬਚਾ ਲਓ ਆਪਦਾ।
ਕੀ ਮੰਗ ਕਰਦੇ?
ਅਮਨਦੀਪ ਹਸਪਤਾਲ।
ਕੀ ਮੰਗ ਕਰਦੇ ਜੀ?
ਮੈਂ ਮੰਗ ਇਹੋ ਕਰਨਾ ਚਾਹੁੰਦਾ, ਮੈਨੂੰ ਇਨਸਾਫ ਮਿਲਣਾ ਚਾਹੀਦਾ ਤੇ ਸਰਕਾਰ ਨੂੰ ਜਿੰਨੀ ਮੇਰੀ ਮਦਦ ਕੀਤੀ ਜਾਵੇ, ਗਰੀਬ ਬੰਦਾ ਮੈਂ, ਬਸ ਇਹੋ ਚਾਹੁੰਦਾ ਮੈਂ।
ਸਰ, ਇਹ ਨਾ ਇਹ ਮਾਮਲਾ ਹੈਗਾ ਜੀ 28/8/24 ਦਾ ਜੀ, ਰਾਤ 8 ਵਜੇ ਦਾ ਜੀ। ਇਹ ਜਿਹੜਾ ਰਣਜੀਤ ਸਿੰਘ ਜੀ ਮਦਈ ਜੀ, ਇਹਨੇ ਨਾ ਮੱਖਣੀ ਸ਼ਾਹ ਦੀ ਜਗ੍ਹਾ ਜੀ, ਉੱਥੇ ਬੂਟੇ ਲਗਾਏ ਸੀ, ਇਹ ਦੇਖਭਾਲ ਵੀ ਕਰਦਾ ਸੀ। ਇਹਨੇ ਵੇਖਿਆ ਕਿ ਬੂਟੇ ਬੱਕਰੀਆਂ ਨੇ, ਡੰਗਰਾਂ ਨੇ ਖਾਧੇ ਪਏ ਉੱਤੋਂ। ਉਹ ਲਾਗੇ ਘਰ ਜਿਨ੍ਹਾਂ ਦੇ, ਉਹਨਾਂ ਨੂੰ ਉਲਾਂਭਾ ਦੇਣ ਗਿਆ ਜੀ। ਉਹ ਉਹਨਾਂ ਨੂੰ ਉਲਾਂਭਾ ਦੇ ਕੇ ਆ ਗਿਆ ਉਹ ਵਾਪਸ। ਜਦੋਂ ਉਹ ਘਰ ਜਾਣ ਲੱਗਿਆ ਤੇ ਇਹਨੂੰ ਰਣਜੀਤ ਸਿੰਘ ਨੂੰ, ਇਹਦੇ ਨਾਲ ਇੱਕ ਚਾਚੇ ਦਾ, ਇਹਦਾ ਚਾਚੇ ਮੁੰਡਾ, ਚਾਚੇ ਦਾ ਚਾਚਾ ਵੀ ਇਹਦੇ ਨਾਲ ਹੀ, ਦੋਵੇਂ ਸਾਈਕਲਾਂ ਤੇ ਆਏ ਸੀ। ਇਹ ਜਦੋਂ ਘਰ ਦਾ ਉਲਾਂਭਾ ਦੇ ਕੇ ਆ ਗਿਆ ਵਾਪਸ ਤੇ ਇਹਨੂੰ ਕੁਲਦੀਪ ਸਿੰਘ, ਜਗਦੀਪ ਸਿੰਘ, ਮਲਕੀਤ ਸਿੰਘ ਜਿਹੜੇ ਪੁੱਤਰਾਂ ਦੀ ਅਜੀਤ ਸਿੰਘ ਹੈ ਲੌਕਿਆਂ ਦੇ, ਤੇ ਜੋਬਨਪ੍ਰੀਤ ਸਿੰਘ ਤੇ ਹਰਮਨਪ੍ਰੀਤ ਸਿੰਘ, ਇਹ ਮਲਕੀਤ ਸਿੰਘ ਦੇ ਮੁੰਡੇ ਆ ਜੀ। ਇਹਨਾਂ ਨੇ ਘੇਰ ਲਿਆ ਜੀ ਇਹਨੂੰ। ਘੇਰ ਕੇ ਪਹਿਲੋਂ ਗਾਲ ਮੰਦਾ ਕੀਤਾ ਜੀ, ਕੁੱਟਮਾਰ ਕੀਤੀ, ਮੁੜ ਕੇ ਇਹਨੂੰ ਘਰੇ ਲੈ ਗਏ ਧੂਹ ਕੇ ਜੀ। ਘਰੇ ਜਾ ਕੇ ਇਹਦੇ ਤੇ ਕਿਰਪਾਨਾਂ ਦੇ, ਦਾਤਰ ਤੇ ਗੰਡਾਸੀ ਦੇ ਵਾਰ ਕੀਤੇ। ਵਾਰ ਕਰਨ ਤੋਂ ਬਾਅਦ ਬੇਹੋਸ਼ ਹੋ ਗਿਆ। ਉਸ ਤੋਂ ਬਾਅਦ ਇਹ ਲੋਕੇ ਲੈਣ ਤੇ ਛੁੱਟ ਗਈ ਇਹ ਆਪੇ ਮਰ ਜੂਗਾ ਇਹ, ਤੇ ਉਹ ਕੁਦਰਤੀ ਬਚਿਆ ਰਹਿ ਗਿਆ। ਆਹ ਮਾਮਲਾ ਜੀ। ਇਹ ਤੋਂ ਬਾਅਦ ਜਿਹੜੀ ਪਰ ਅਸੀਂ ਪਰਚਾ ਦਰਜ ਕੀਤਾ ਹੈ 124 ਨੰਬਰ 20/9/24 ਨੂੰ, ਅੰਡਰ ਸੈਕਸ਼ਨ ਲਾਈ ਹੈ 109, 100, 129, 127, 191/3, 190 BNS PS ਪੱਟੀ। ਦੋਸ਼ੀਆਂ ਨੂੰ ਫੜਨ ਵਾਸਤੇ ਇਹਨਾਂ ਰੇਡ ਕੀਤੇ ਜਾ ਰਹੇ ਜੀ। ਇਹ ਘਰੋਂ ਬਾਹਰ ਭੱਜੇ ਹੋਏ ਜੀ। ਇਹਨਾਂ ਰਿਸ਼ਤੇਦਾਰਾਂ ਨੂੰ ਸਾਡੇ ਫੜ ਕੇ ਭਾਏ ਸੀ ਪਹਿਲੋਂ ਜੀ।
ਸਰ, ਇਹ ਹਸਪੀਟਲ ਵਿੱਚ ਐਡਮਿਟ ਰਿਹਾ, ਇਹਦੀਆਂ ਲੱਤਾਂ ਫਿਰ?
ਇਹ ਸਰ, ਇਹ ਜਦੋਂ ਇਹ ਯੂਨਿਟ ਹੋ ਗਿਆ ਸੀ, ਉਸ ਤੋਂ ਬਾਅਦ ਇਹ ਸਰ ਸਿਵਲ ਹਸਪਤਾਲ ਤਰਨਤਾਰਨ ਲੈ ਗਏ ਸੀ ਇਹਨੂੰ। ਤਰਨਤਾਰਨ ਉਹਨਾਂ ਨੇ ਰੈਫਰ ਕਰਤਾ ਸੀ, ਉਹਨਾਂ ਦਾ ਹੈ ਨਹੀਂ ਫੈਸਿਲਿਟੀ ਕੋਈ। ਰੈਫਰ ਕਰਨ ਤੋਂ ਬਾਅਦ ਉੱਥੇ ਅਮਨਦੀਪ ਹਸਪਤਾਲ ਰਿਹਾ ਇਹ ਦਾਖਲ ਜੀ। ਉੱਥੇ ਜਾ ਕੇ ਮੁੜ ਕੇ ਡਾਕਟਰਾਂ ਨੇ ਵੇਖਿਆ ਕਿ ਲੱਤਾਂ ਇਹਨਾਂ ਦੀ ਕੱਟਣੀਆਂ ਪੈਣੀਆਂ, ਦੋਵੇਂ ਲੱਤਾਂ ਵੀ ਕੱਟ ਦਿੱਤੀਆਂ ਜੀ।